ਅਲਬਰਟਾ ਇੱਕ ਅਸਥਾਈ ਅਦਾਲਤ ਦੇ ਆਦੇਸ਼ ਦੇ ਵਿਰੁੱਧ ਅਪੀਲ ਕਰ ਰਿਹਾ ਹੈ, ਜੋ ਡਾਕਟਰਾਂ ਨੂੰ ਨਾਬਾਲਗਾਂ ਨੂੰ ਲਿੰਗ ਪੁਸ਼ਟੀ ਦੇਖਭਾਲ ਪ੍ਰਦਾਨ ਕਰਨ ਤੋਂ ਰੋਕਣ ਵਾਲੇ ਕਾਨੂੰਨਾਂ ਨੂੰ ਰੋਕਦਾ ਹੈ, ਜਿਸ ਦੇ ਵਿੱਚ ਇੱਕ ਜੱਜ ਨੇ ਪਾਇਆ ਕਿ ਇਹ ਕਾਨੂੰਨ ਚਾਰਟਰ ਸੰਬੰਧੀ ਮਹੱਤਵਪੂਰਨ ਚਿੰਤਾਵਾਂ ਪੈਦਾ ਕਰਦਾ ਹੈ, ਜਿਨ੍ਹਾਂ ਨੂੰ ਇੱਕ ਚੱਲ ਰਹੀ ਅਦਾਲਤੀ ਚੁਣੌਤੀ ਵਿੱਚ ਹੱਲ ਕੀਤਾ ਜਾਣਾ ਚਾਹੀਦਾ ਹੈ। ਕੋਰਟ ਆਫ ਕਿੰਗਸ ਬੈਂਚ ਦੇ ਜਸਟਿਸ ਐਲੀਸਨ ਕੁੰਟਸ ਨੇ ਫੈਸਲਾ ਸੁਣਾਇਆ ਕਿ ਕਾਨੂੰਨ ਲਿੰਗ ਵਿਭਿੰਨ ਨੌਜਵਾਨਾਂ ਨੂੰ ਨਾ ਪੂਰਾ ਹੋਣ ਵਾਲਾ ਨੁਕਸਾਨ ਪਹੁੰਚਾਉਣ ਦੀ ਸੰਭਾਵਨਾ ਹੈ ਅਤੇ ਸੂਬੇ ਦੁਆਰਾ ਪ੍ਰਦਾਨ ਕੀਤੇ ਗਏ ਸਬੂਤ ਉਸ ਜੋਖਮ ਨੂੰ ਪਾਰ ਕਰਨ ਦੇ ਲਈ ਇੰਨੇ ਮਜ਼ਬੂਤ ਨਹੀਂ ਸਨ। ਨਿਆਂ ਮੰਤਰੀ ਮਿੱਕੀ ਅਮੀਰੀ ਦੇ ਪ੍ਰੈਸ ਸਕੱਤਰ ਹੀਥਰ ਜੈਨਕਿੰਸ ਨੇ ਕਿਹਾ ਹੈ ਕਿ ਇਹ ਕਾਨੂੰਨ ਬੱਚਿਆਂ ਨੂੰ ਆਪਣੇ ਸਰੀਰ ਬਾਰੇ ਸੰਭਾਵੀ ਤੌਰ ਤੇ ਅਟਲ ਫੈਸਲੇ ਲੈਣ ਤੋਂ ਬਚਾਉਣ ਦੇ ਲਈ ਪਾਸ ਕੀਤਾ ਗਿਆ ਸੀ। ਨਿਆਂ ਮੰਤਰੀ ਇੱਕ ਈਮੇਲ ਦੇ ਵਿੱਚ ਕਿਹਾ ਹੈ ਕਿ ਅਲਬਰਟਾ ਦੀ ਸਰਕਾਰ ਅਦਾਲਤ ਦੇ ਵਿੱਚ ਸਾਡੇ ਪੱਖ ਦਾ ਜ਼ੋਰਦਾਰ ਬਚਾਅ ਕਰਦੀ ਰਹੇਗੀ। ਪੰਜ ਟਰਾਂਸਜੈਂਡਰ ਨੌਜਵਾਨਾਂ ਦੇ ਨਾਲ ਕਾਨੂੰਨ ਨੂੰ ਚੁਣੌਤੀ ਦੇਣ ਵਾਲੇ ਸਮੂਹਾਂ ਦੇ ਵਿੱਚੋਂ ਇੱਕ ਈਗਲ ਕੈਨੇਡਾ ਦਾ ਕਹਿਣਾ ਹੈ ਕਿ ਉਹ ਸੂਬੇ ਦੇ ਅਪੀਲ ਦੇ ਅਧਿਕਾਰ ਦਾ ਸਤਿਕਾਰ ਕਰਦਾ ਹੈ, ਪਰ ਵਿਸ਼ਵਾਸ ਕਰਦਾ ਹੈ ਕਿ ਜੱਜ ਨੇ ਸਹੀ ਫੈਸਲਾ ਲਿਆ ਹੈ।